ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ ਸਾਰਿਆਂ ਦਾ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਮੋਟਰ ਪਹੁੰਚੇ ਵੇ ਜੀ। ਮੌਸਮ ਹੈ ਜਿਹੜਾ, ਮੌਸਮ ਹੋ ਗਿਆ ਗੜਬੜ ਵਾਲਾ, ਕਿਉਂ ਕੱਲ੍ਹ ਧੁੱਪਾਂ ਬਹੁਤ ਵਧੀਆ ਨਿਕਲ ਗਈ ਤੀ ਟਾਈਮ ਗੱਲ, ਬਹੁਤ ਸੇਕ ਵਾਲੀ ਧੁੱਪਾਂ ਤੀ ਵੀ ਅੱਜ ਉਹਦੇ ਕਰਕੇ ਸਵੇਰੇ ਵੀ ਧੁੱਪਾਂ ਬਹੁਤ ਕੰਮ ਦੀ ਨਿਕਲੀ ਹੈ। ਸਾਝਰੇ ਧੁੱਪਾਂ ਨਿਕਲੀ ਵੀ ਤੀ, ਪਰ ਹੁਣ ਆਹ ਦੁਪਹਿਰੇ ਜਿਹੇ ਦੇ ਬਾਅਦ ਹੋ ਗਈ ਗੜਬੜ ਜੀ, ਕਿ ਆਪਾਂ ਪਹਿਲਾਂ ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਉਹਦੇ ਬਾਅਦ ਰਿਸ਼ਤੇਦਾਰੀ ਜਾਣਾ ਪੈ ਗਿਆ। ਅੱਜ ਹੋ ਗਏ ਥੋੜ੍ਹਾ ਜਿਹਾ ਲੇਟ ਵੀ ਚਲੋ ਮਹਾਂ ਬਣਾਉਂਦੇ ਜਿੰਨੀ ਕੁ ਵੀਡੀਓ ਬਣਦੀ ਹੈ ਦਿਖਾਉਂਦੇ ਆਪਾਂ ਅੱਜ ਤੁਹਾਨੂੰ। ਵੀ ਹੁਣ ਖੇਤਾਂ ਦੇ ਵਿੱਚ ਆਏ ਵੇ ਆ, ਹਵਾ ਚੱਲ ਪਈ ਠੰਡੀ, ਕਿਉਂ ਸਵੇਰ ਦੀ ਧੁੱਪਾਂ ਵੀ ਬਹੁਤ ਕੰਮ ਦੀ ਨਿਕਲੀ ਵੀ ਤੇ ਐਂ ਲੱਗਦਾ ਜਿੱਕਣਾ ਕੱਲ੍ਹ ਦਾ ਨੈੱਟ ਨਾਲ ਮੀਂਹ ਦੱਸਿਆ ਵਾ ਤੇ ਮੀਂਹ ਪਊਗਾ, ਪਰ ਨਹੀਂ ਲੱਗਦਾ ਨਹੀਂ ਤਾਂ ਵੀ ਪੈ ਜਾਊਗਾ। ਵੀ ਹੁਣ ਇੱਕੇ ਲਖਤ ਗੜਬੜ ਜੀ ਹੋ ਗਈ। ਕੱਲ੍ਹ ਦੇ ਮੈਨੂੰ ਇੱਕ ਦੋ ਕੁ ਵੀਰਾਂ ਦੇ ਮੈਸੇਜ ਵੀ ਆਏ ਵੇ ਆ, ਕਹਿੰਦੇ ਮਾਸੜ ਜੀ ਸਾਡੇ ਕੰਨੀ ਮੀਂਹ ਕਾਫੀ ਪੈ ਲਿਆ ਰਾਤ ਦਾ, ਵੀ ਪਾਣੀ ਖੜਾ ਤੇ। ਵੀ ਹੁਣ ਇਹਦਾ ਪਤਾ ਲੱਗਦਾ ਹੈ ਨਹੀਂ ਤਾਂ ਵੀ ਬੱਦਲ ਦੇਖੇ ਨਹੀਂ ਕਿਸੇ ਪਾਸੇ ਵੀ ਅਸੀਂ ਵੀ ਮੀਂਹ ਪੈ ਵੀ ਜਾਊਗਾ, ਪਰ ਨਹੀਂ ਮੀਂਹ ਪਿਆ ਹੋਣਾ। ਬਾਕੀ ਹੁਣ ਸਾਡੇ ਆਹ ਮਿੰਟਾਂ ਸਕਿੰਟਾਂ ਦੇ ਵਿੱਚ ਹਵਾ ਜੀ ਚੱਲੀ ਹੈ, ਇੱਕੇ ਲਖਤ ਬੱਦਲਬਾਈ ਹੋ ਗਈ। ਵੀ ਮੈਂ ਕਿਹਾ ਚਲੋ ਪਹਿਲਾਂ ਕੱਖ ਵੱਢਦੇ ਆ, ਕੱਖ ਵੱਢ ਕੇ ਬਾਕੀ ਤੁਹਾਨੂੰ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਆਪਣੇ। ਆਪਾਂ ਤਕਰੀਬਨ 2:30, 3 ਕੁ ਦਾ ਟਾਈਮ ਹੋਇਆ ਵਾ। ਇਹਦੇ ਬਾਅਦ ਹੈਗੇ ਦਿਨ ਦੇ ਵਿੱਚ ਅੱਜ ਵਿਹਲੇ ਆਪਾਂ ਹੁਣ, ਉਹਦੇ ਬਾਅਦ ਸੂਏ ਬਾਰੇ ਗੇੜਾ ਮਾਰ ਕੇ ਆਵਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਵੀ ਬਹੁਤ ਪਿਆਰ ਹੈ, ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਵੀ ਇੱਕ ਦੋ ਕੁ ਵੀਰਾਂ ਦੇ ਬਾਈ ਪਾਪੂਲਰ ਬਾਰੇ ਫੋਨ ਆਏ ਤੇ ਉਹ ਕਹਿੰਦੇ ਵੀ ਸਾਨੂੰ ਹੁਣ ਇੱਕ ਤਾਂ ਵੀਰਾਂ ਨੇ ਪੁੱਛਿਆ ਤੇ ਵੀ ਕਿਹੜੇ ਹਿਸਾਬ ਨਾਲ ਲੱਗਦਾ। ਚਲੋ ਆਪਾਂ ਨੇ ਪਹਿਲਾਂ ਹੀ ਵੀਡੀਓ ਦੱਸਿਆ, ਫਿਰ ਜਿਹੜੀ ਗੱਲ ਫੋਨ ਪਰ ਹੋ ਜਾਂਦੀ ਉਹ ਵੀ ਸਿੱਧੀ ਸਹੀ ਹੋ ਜਾਂਦੀ ਹੈ। ਉਹਦੇ ਵਿੱਚ ਵੀ ਸਾਰਾ ਕੁਝ ਦੱਸਤਾ ਤਾਂ ਆਪਾਂ ਨੇ। ਉਹ ਕਹਿੰਦੇ ਵੀ ਅਸੀਂ ਦੇਖਣਾ, ਬਠਿੰਡੇ ਕੰਨੀ ਦੇ ਬਾਈ ਦਾ ਫੋਨ ਆਇਆ ਵੀ ਸਾਡੇ ਧਰਤੀ ਫੜ ਦੂਗੀ ਕਿ ਨਹੀਂ। ਮਹਾਂ ਜੇ ਤੁਸੀਂ ਹੁਣ ਅਗਲੇ ਸਾਲ ਲਾਉਣੇ, ਫਿਰ ਆ ਕੇ ਇੱਕ ਅੱਧੀ ਵਾਰ ਗੱਡੀ 'ਚ ਸਾਡੇ ਗੇੜਾ ਮਾਰ ਜਾਓ, ਗੇੜਾ ਮਾਰ ਕੇ ਸਾਡੇ ਪਾਪੂਲਰ ਜਿਹੜੇ ਲੱਗੇ ਪਏ ਨੇ, ਪਰ ਛਟੀ ਲੈ ਜਾਓ, ਕਲਮ ਲਾ ਲਓ, ਆਪ ਤਿਆਰ ਕਰ ਲਓ। ਬਾਕੀ ਜ਼ਿਆਦਾ ਦੇਖਣਾ, ਇੱਕ ਦੋ ਛਟੀਆਂ ਉਹ ਕਲਮਾਂ ਲੈ ਜਾਓ ਆਪਣੇ, ਉਹ ਛਟੀਆਂ ਹੀ ਉਹ ਲਾ ਕੇ ਦੇਖ ਲਓ। ਜੇ ਤਾਂ ਉਹ ਬੂਟੇ ਚੱਲ ਪਏ ਤਾਂ ਮਤਲਬ ਫਿਰ ਚੱਲ ਪੈਣੇ, ਫਿਰ ਤਾਂ ਖੇਤ ਲਾਉਣ ਦਾ ਫਾਇਦਾ। ਨਹੀਂ ਫਿਰ ਜੇ ਪਤਾ ਹੀ ਨਹੀਂ ਹੈਗਾ ਵੀ ਧਰਤੀ ਨਹੀਂ ਚੱਲਦੀ ਹੈਗੀ, ਫਿਰ ਕਾਹਨੂੰ ਆਪਾਂ ਨੇ ਸਾਰਾ ਕੀਲਾ ਖਰਾਬ ਕਰਨਾ। ਕਿ ਹੁਣ ਇੱਕ ਦੋ ਛਟੀਆਂ ਲਾ ਕੇ ਆਪਣੇ ਦੇਖ ਸਕਦੇ, ਮੋਟਰ ਪਰ ਲਾ ਲਓ, ਖੇਤ ਦੇ ਵਿੱਚ ਲਾ ਲਓ, ਜੇ ਤਾਂ ਬੂਟਾ ਚੱਲ ਗਿਆ ਵਧੀਆ, ਫਿਰ ਤਾਂ ਗਾਹਾਂ ਨੂੰ ਕੀਲਾ ਲਾ ਦਿਓ ਆਪਣਾ, ਨਾਲੇ ਆਪਣੀ ਕਲਮ ਤਿਆਰ ਕਰ ਲਓ। ਮਹਾਂ ਵੀ ਸਾਤੇ ਅਸੀਂ ਕਲਮਾਂ ਤੁਹਾਨੂੰ ਦੇ ਦਾਂਗੇ ਉਰੇ ਤੇ ਛਾਂਗ ਕੇ, ਜਿੰਨੀਆਂ ਚਾਹੀਦੀਆਂ ਲੈ ਜਿਓ। ਉਹ ਕਹਿੰਦੇ ਇਹ ਵੀ ਮਾਸੜ ਜੀ ਠੀਕ ਹੈ ਵੀ ਐਤਕੀਂ ਅਸੀਂ ਪਨੀਰੀ ਆਪਣੀ ਤਿਆਰ ਕਰ ਲੂੰਗੇ। ਵੀ ਪਨੀਰੀ ਤਾਂ ਉਹੀ ਜਿਹੜੀ ਕੀਲੇ ਵਿੱਚ ਲੱਗਣੀ ਹੈ, ਵਿਸਵੇ ਕੁ ਥਾਂ ਤੇ ਤਿਆਰ ਹੋ ਜਾਂਦੀ ਹੈ, ਕਿ ਫੁੱਟ ਬਾਈ ਫੁੱਟ ਪਰ ਲੱਗਣੀਆਂ ਹੁੰਦੀਆਂ। 400 ਛਟੀ ਚਾਹੀਦੀ ਆਪਾਂ ਨੂੰ ਸਾਰੀ, ਇੰਨੀ ਕੁ ਜਗ੍ਹਾ ਵਿੱਚ ਇਹ 600-700 ਛਟੀ ਲੱਗ ਜਾਂਦੀ ਹੈ, ਕੁਛ ਵਿੱਚ ਮਰ ਜਾਂਦੀ ਹੈ, ਇੰਨੇ ਕੁ 500-700 ਛਟੀ ਆਪਣੀ ਤਿਆਰ ਹੋ ਜਾਂਦੀ ਹੈ। ਵੀ ਮਹਾਂ ਕਿ ਆਪਣੀ ਕਲਮ ਲਾ ਲਓ, ਨਾਲੇ ਤੁਹਾਨੂੰ ਇੰਨੀ ਦੂਰ ਤੇ ਲਿਜਾਣੀ ਸੁਖਾਲੀ ਹੈ। ਹੁਣ ਤਾਂ ਗੱਡੀ ਵੀ ਚਲੀ ਜਾਣੀ ਹੈ, ਜਿਹੜੀ ਆਪਾਂ ਕਲਮ ਆ ਉਹਦਾ ਕਿਰਾਇਆ ਜ਼ਿਆਦਾ ਪੈ ਜਾਣਾ, ਕਿੱਥੇ ਤੁਹਾਡੀ ਪਨੀਰੀ ਘਰੇ ਤਿਆਰ ਹੋ ਜਾਣੀ ਹੈ। ਇੱਕ ਦੋ ਆਪਣੀਆਂ ਛਟੀਆਂ ਉਹ ਲੈ ਜਾਓ, ਲਾ ਕੇ ਦੇਖ ਲਓ। ਵੀ ਚਲੋ ਠੀਕ ਹੈ, ਦੇਖਦੇ ਬਾਕੀ ਬਾਈ ਸਾਡੇ ਤਾਂ ਲੁਆਈ ਚੱਲਦੀ ਪਾਪੂਲਰ ਦੀ। ਜੇ ਕਿਸੇ ਨੇ ਚਾਹੀਦਾ ਹੋਇਆ ਤਾਂ ਹੁਣ ਮਿਲ ਜੂ 5-4 ਦਿਨ ਦੇ ਵਿੱਚ ਵਿੱਚ, ਨਹੀਂ ਫਿਰ ਕਲਮ ਛਟੀ ਆ ਜਿਹੜੀ ਉਹ ਮਿਲਣੀ ਔਖੀ ਹੋ ਜਾਣੀ ਹੈ। ਵੀ ਠੀਕ ਆ, ਬਾਕੀ ਦਿਖਾਉਂਦਾ ਜੀ ਹੋਰ ਕਾਰੋਬਾਰ।
ਕਿਆ ਹਾਲ ਹੈ? ਲੋ ਬਾਈ ਜੀ, ਬਜਰੀ ਅੱਜ ਰੋੜੀ ਕੁੱਟ ਹੋ ਰਹੀ ਹੈ। ਜਿਹੜੇ ਹਿਸਾਬ ਨਾਲ ਪੈਂਦੀ, ਨਿਕਲਦੀ ਨਹੀਂ ਰੋੜੀ ਹੁੰਦੀ ਹੈ ਨਾ। ਨਹੀਂ, ਭਰਤਾ ਉਹਨਾਂ ਨੇ, ਖਾਨਾ ਤੇ ਭਰਿਆ ਪਿਆ। ਇਹ ਆ ਦੇਖੋ ਬਾਈ ਆਪਣਾ। ਅੱਛਾ, ਆਹ ਸਿਸਟਮ ਵਧੀਆ ਬਣਾਇਆ ਹੋਇਆ ਇਹਨਾਂ ਨੇ ਹਟਾਉਣੇ ਵਾਲਾ ਜਿਹੜਾ ਪਾਸੇ ਹੈ ਨਾ, ਦੂਰ ਗੇਰਦਾ ਇਹ ਚੱਕ ਕੇ। ਹੁਣੇ ਲਾਇਆ ਇਹਨਾਂ ਨੇ, ਕਹਿ ਨਵਾਂ ਬਣਾਤਾ ਇਹ ਜੁਗਾੜ। ਉਹ ਚੀਜ਼ ਡਾਊਨ ਹੋਣੀ ਬਾਈ ਵਿੱਚ ਵੀ ਆਓ। ਇਹ ਚੀਜ਼ ਨਾਲ ਖਾਲੀ ਪਿਆ ਵਿੱਚ, ਖਾਲੀ ਪਿਆ ਉਹਨਾਂ ਦੇ। ਉਹਨਾਂ ਦੇ ਰੋੜੇ ਹੀ ਉਰੇ ਪੈਂਦੀ ਅਸਲ ਵਿੱਚ। ਕਿਆ ਕਿਰਾਇਆ ਕਰੂਗਾ ਇਹਦਾ? 1000 ਰੁਪਈਆ ਇੱਕ ਦਿਨ ਦਾ। ਹੁਣ ਤਾਂ ਕਿਹੜਾ ਟਾਈਮ ਆ ਲਾਈ ਲਿਆ ਕੇ? ਸਵੇਰ ਦੀ ਚੱਲਦੀ ਹੈ। ਦੇਖਦਾ ਤਾਂ ਹੈ ਨਹੀਂ ਕੋਈ। ਉਧਰ ਅੰਦਰ ਲਾਈ ਵੀ ਦੀ। ਅੱਛਾ। ਰੋੜੇ ਨਹੀਂ ਪੈਂਦੇ ਇਹਨਾਂ ਦੇ ਪੂਰੇ। ਲਓ ਭਾਈ, ਕਮਰੇ ਕਰਤੇ ਵਿਹਲੇ ਸਾਰੇ। ਰੋੜੀ ਦੀ ਤਿਆਰੀ ਹੈ ਕੋਠੋਂ ਦੇ ਉੱਧਰ ਆ, ਪਤਾ ਨਹੀਂ ਕਿਆ ਬਣਾਇਆ ਵਿੱਚ ਪੀਂਘ ਪਲੰਘੜਾ ਜਿਹਾ। ਬੰਦੇ ਦੋ ਨਵੇਂ ਆਏ ਵੇ ਆ। ਇਹ ਖੱਡਾਂ ਜਿਵੇਂ ਕੱਢੀਆਂ ਮੈਂ ਕੁਛ। ਆਹ ਦੇਖੋ, ਆਹ ਖੱਡਾਂ ਜਿਹੀਆਂ ਨਾ ਬਾਈ ਮਸ਼ੀਨ ਕਾ ਕੱਢਦੇ ਆ। ਸਾਰੇ ਚ ਕੱਢੀਆਂ ਮੈਂ। ਇਹ ਕਮਰੇ 'ਚ ਵੀ ਖੱਡਾਂ ਜਿਹੀਆਂ ਕੱਢੀਆਂ ਮੈਂ, ਵਿੱਚ ਮਾਰੀਆਂ ਮੈਂ ਲਾਈਨਾਂ। ਹਾਂ, ਚਲੋ ਕਰਦੇ ਆ ਪਤਾ ਇਹਦੇ ਬਾਰੇ ਵੀ ਕਿਆ ਗੱਲਬਾਤ ਹੈ।
ਆਹਾ। ਮਿਸਤਰੀ, ਕਿਆ ਹਾਲ ਹੈ ਤੇਰਾ? ਕਾਇਮ ਹੈ? ਵਾਹ, ਉਧਰ ਜਿਹੜੇ ਹੇਠਾਂ ਬੰਦੇ ਆਏ, ਉਹ ਕਾਹਲੇ ਆ?
ਉਹ ਸਿਉਂਕ ਦੀ ਦਵਾਈ ਪਾਉਣ ਆਏ ਆ।
ਕਾਹਦੀ?
ਸਿਉਂਕ ਦੀ।
ਅੱਛਾ, ਤਾਂ ਹੀ ਗਲੀਆਂ ਕੱਢੀਆਂ ਹੋਈਆਂ ਨੇ ਉਹਨਾਂ ਨੇ।
ਹਾਂ, ਹੁਣ ਉਹਤੇ ਬਾਅਦ ਫਿਰ ਪੈਪ ਪਾਉਣੇ ਆ ਵਿੱਚ।
ਸਾਈਡਾਂ ਪਰ?
ਹਾਂ, ਉਹਦੇ ਵਿੱਚ ਫੇਰ ਦਵਾ ਪਾਉਣੀ ਆ।
ਅੱਛਾ।
ਉਹ ਵਿੱਚ ਕੱਲੀ ਕੱਲੀ ਕੰਧ ਦਾ ਬਾਹਰ ਕੱਢ ਦੇਣਾ।
ਠੀਕ ਹੈ।
ਕੱਲ੍ਹ ਨੂੰ ਪਾਉਣੀ ਆ। ਲਿਆ ਦੇ ਮੇਰਾ ਹਲਾ।
ਜਾਣੀ ਸਿਉਂਕ ਵਾਸਤੇ ਥੱਲੇ ਰਸਤਾ ਬਣਾ ਦੇਣਾ ਉਹਨਾਂ ਨੇ, ਪੈਪ ਰਾਹੀਂ ਬਾਹਰ ਆਈ।
ਹਾਂਜੀ।
ਠੀਕ ਹੈ, ਵਾਹ ਬਈ ਭਾਈ, ਨਵੇਂ ਤੋਂ ਨਵਾਂ ਕੰਮ ਉਰੇ ਮਿਲਦਾ ਦੇਖਣ ਨੂੰ। ਹੈਂ? ਹਾਂ। ਇਹ ਮਹਿਕਮਾ ਸਿਉਂਕ ਦੀ ਦਵਾਈ ਵਾਲਾ ਹੈ। ਠੀਕ ਹੈ, ਠੀਕ ਹੈ।
ਉੱਧਰ ਖਾਲੀ ਸੀ ਤਾਂ ਹੋ ਗਈ ਬਜਰੀ ਵਾਲੀ।
ਹਾਂ।
ਉੱਥੇ ਆਇਆ ਬਜਰੀ।
ਹਾਂ, ਬਜਰੀ ਚੱਲਦਾ ਉਧਰ ਕੰਮ, ਉਹਨਾਂ ਦੇ ਪੂਰੀ ਨਹੀਂ ਹੁੰਦਾ ਕੰਮ, ਉਹ ਖਾਲੀ ਓ ਚੱਲਦੀ ਮਸ਼ੀਨ।
ਮੈਂ ਕਿਹਾ, ਮੈਂ ਇੱਧਰ ਬੋਲੇ ਲਾ ਦਿੰਦਾ, ਕਹਿੰਦਾ ਨਹੀਂ ਪਾਉਣਾ।
ਬੰਦੇ ਤਾਂ ਬਹੁਤ ਹੈ ਯਾਰ, ਪੰਜ ਜਣੇ ਆ ਉਹ, ਕਿ ਥੋੜੇ ਆ। ਕੋਲ ਤੇ ਚੱਕ ਕੇ ਗੇਰਨਾ, ਜੇ ਦੋ ਦੋ ਰੋੜੇ ਗੇਰੀ ਤਾਂ, ਪਰ ਹੁਣ ਕਰੇ ਵੀ ਆ, ਸਵੇਰ ਦੇ ਚੱਲਦੇ ਆ, ਦਮ ਵੀ ਥੱਕ ਜਾਂਦਾ ਯਾਰ।
ਇੱਕ ਹੈ ਜਨਾਨੀਆਂ ਵੀ ਆ।
ਹਾਂ।
ਜਨਾਨੀਆਂ ਨੇ ਬੰਦੇ ਇੰਨਾ ਕਿੱਥੇ ਹੋਣਾ।
ਨਹੀਂ, ਨਹੀਂ। ਇਹ ਹੁਣ ਪਾਣੀ, ਅੱਛਾ, ਪਾਣੀ ਕਾ ਦਵਾਈ ਪਾਉਂਗੇ ਸਿਉਂਕ ਦੀ ਅੰਦਰ।
ਹਾਂਜੀ।
ਹਾਂਜੀ ਮਹਾਰਾਜ। ਠੀਕ ਹੈ। ਲਓ ਬਾਈ, ਇਹਦੇ ਚ ਨਾ ਸਿਉਂਕ ਦੀ ਦਵਾਈ ਪਾਉਣੀ ਆ, ਜਿਹੜੀ ਸਿਉਂਕ ਕਹਿੰਦੇ ਆਪਣਾ, ਆਲੇ ਦੁਆਲੇ ਪੈਣਾ ਪੈਪ ਵੀ, ਆਲੇ ਦੁਆਲੇ ਪੈਪ ਪਾ ਦੇਣਾ, ਬਾਕੀ ਇਹ ਸਿਉਂਕ ਦੀ ਦਵਾਈ ਪਾ ਦੇਣੀ। ਉਹ ਢੋਲ ਦੇ ਵਿੱਚ ਘੋਲੀ ਵੀ ਆ, ਉਹ ਜੰਤਰ ਪਿਆ ਨਾ ਜਿਹਦੇ ਕੋਲ ਪਾਉਣੀ ਆ, ਉਹਦੇ ਨਾਲ ਪਾਉਣੀ ਆ। ਇਹ ਗਿਲਟੀ ਦੇ ਨਾਲ ਕੱਢੀਆਂ ਗਲੀਆਂ ਇਹਨਾਂ ਨੇ। ਬਾਕੀ ਪੈਪ ਪਾ ਦੇਣੇ ਆ, ਪੈਪਾਂ ਦੇ ਵਿੱਚ ਦਵਾਈ ਪਾ ਦੇਣੀ ਕਹਿੰਦੇ। ਚਲੋ ਦੇਖਦੇ ਆ, ਅੱਧੇ ਘੰਟੇ ਤੱਕ ਆਉਣੀ ਹੈ ਪਾਣੀ ਵਾਲੀ ਟੂਟੀ, ਫਿਰ ਪਾਣੀ 'ਚ ਘੋਲ ਕੇ ਪਾਉਣੀ, ਫਿਰ ਦਿਖਾਉਂਦੇ ਆਪਾਂ ਤੁਹਾਨੂੰ। ਇਹ ਬਾਈ ਨਵਾਂ ਨਵਾਂ ਕੰਮ ਹੈ, ਇਸ ਤੇ ਦੇਖਿਆ ਨਹੀਂ, ਸਾਡੇ ਤਾਂ ਪਹਿਲੀ ਵਾਰ ਲੱਗਿਆ ਹੋਣਾ ਇੱਥੇ।
ਉਹ ਹੇਠਾਂ ਹਵਾ ਲਊਗੀ। ਚੱਲ। ਚੱਲਦਾ ਪਿਆ। ਪਾਣੀ ਦੇਖ ਚੱਲਿਆ ਕਿ ਨਹੀਂ? ਪਾਣੀ ਨਹੀਂ ਚੱਕਿਆ ਤੇਰਾ। ਆਹ ਬੰਨ੍ਹਣਾ ਪੈਣਾ ਯਾਰ, ਉਹਦੇ ਹਵਾ ਲਊਗੀ। ਉਹਨਾਂ ਨੂੰ ਹਵਾ ਲੈਣੀ ਆ, ਮੂੰਹ ਜਿਹਾ ਖੋਲ੍ਹਿਆ ਵੇ ਨੇ। ਬੰਦ ਕਰ ਦੇ, ਬੰਦ ਕਰ ਦੇ ਇੱਕ ਵਾਰ। ਲਪੇਟ ਦੇ ਆਲੇ ਦੁਆਲੇ ਤਾਰ ਚੰਗੀ ਤਰ੍ਹਾਂ। ਚਲਾ ਦੇ ਬਾਈ।
ਫੋਨ।
ਹਾਂ, ਖਿੱਚੂਗੀ, ਉਹ ਤਾਂ ਹਵਾ ਲਾਉਂਦੀ ਆ ਇਹ। ਲੋ ਬਾਈ ਜੀ, ਸਿਉਂਕ ਦੀ ਦਵਾਈ ਪਾਉਂਦੇ ਬਾਈ ਇਹ। ਆਹ ਸਿਲੰਡਰ ਜਿਹਾ ਮੈਨੂੰ ਲੱਗਦੀ ਇਹਨਾਂ ਦਾ।
ਹਾਂ, ਚੱਲ ਰਹੀ ਹੈ।
ਨਹੀਂ ਯਾਰ, ਆ ਆਇਆ ਮਾੜਾ ਮਾੜਾ ਜਿਹਾ। ਚੱਲ ਚੱਲਣ ਦੇ, ਵਧੂਗਾ।
ਆ ਜਾਣਾ, ਆ ਜਾਣਾ।
ਵਾਜਣ ਹਲੇ ਪੈਪ ਭਰੂਗਾ ਨਾ।
केमिकल है हमारा।
ਕਿਆ ਹਿਸਾਬ ਕਿਤਾਬ ਆ ਤੁਹਾਡਾ ਦਵਾਈ ਦਾ, ਇੰਨੇ ਕਮਰੇ 'ਚ ਕਿੰਨੀ ਕੁ ਲੱਗ ਜਾਂਦੀ ਹੈ?
इसमें चार ड्रम लग जाना है।
ਚਾਰ ਡਰਮ। ਡਰਮ 'ਚ ਕਿੰਨੀ ਕੁ ਪਾਉਂਦੇ ਆ?
ये वो आधा लीटर। ये देखो, ये देखो लगा।
ਹਾਂ, ਖੋਲ੍ਹਿਆ।
ਅੱਧਾ ਅੱਧਾ ਲੀਟਰ?
हाँ जी, आधा लीटर एक ड्रम में।
ਕੋਈ ਕਮਰੇ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਵੀ 15 ਬਾਈ 15 ਜਗ੍ਹਾ।
ਨਹੀਂ, ਨਹੀਂ, ਨਹੀਂ।
ਹਾਂ।
ਪਾਣੀ ਦਾ ਹਿਸਾਬ ਹੁੰਦਾ ਜੀ।
ਅੱਛਾ।
200 लीटर में आधा लीटर पड़ती है।
200, ਹਾਂ, ਜਿਕਣਾ ਢੋਲ 'ਚ ਅੱਧਾ ਅੱਧਾ ਕਿਲੋ ਆ ਪੈਣੀ, ਅੱਧਾ ਲੀਟਰ।
ਇੱਕ ਪੈ ਚੁੱਕੀ ਹੈ, ਦੂਜੀ ਪਈ ਹੈ।
ਅੱਛਾ, ਇਹ ਫਿਰ ਤੁਸੀਂ ਕਿੰਨੇ ਕਮਰੇ 'ਚ ਪਾ ਦੋਗੇ ਢੋਲ?
अभी तो एक कमरा हुआ वो।
ਦੋ, ਦੋ, ਦੋ।
दो, एक हुआ, एक हुआ।
ਇੱਕ ਉਹ ਹੈ।
ਉਹਨਾਂ 'ਚ ਕਾਏ ਢੋਲ ਪੈ ਗਏ?
ਇੱਕੋ ਹੀ ਢੋਲ ਪਿਆ ਜੀ।
ਅੱਛਾ, ਇੱਦਾਂ ਨਹੀਂ 200 ਲੀਟਰ ਪੈ ਗਈ।
हाँ।
ਠੀਕ ਹੈ, ਜਿਕਣਾ ਹੁਣ ਆਹ ਇਕੱਲਾ ਹੈ।
ਤਿੰਨ ਢੋਲ ਪੈਂਦੇ ਆ ਜੀ।
ਅੱਛਾ।
ਆਪਣਾ 200 ਗਜ ਦੇ ਮਕਾਨ 'ਚ।
ਠੀਕ, ਹਾਂ, ਹਾਂ, ਇਹੀ ਮੈਂ ਪੁੱਛਿਆ ਵੀ ਕਿੰਨੀ ਜਗ੍ਹਾ 'ਚ।
200 ਗਜ ਦੇ ਮਕਾਨ 'ਚ ਆਪਣੇ ਤਿੰਨ ਢੋਲ ਪੈਂਦੇ ਮਿਨੀਮਮ।
ਅੱਛਾ, ਕਿਆ ਹਿਸਾਬ ਕਿਤਾਬ ਆ ਤੁਹਾਡਾ?
ਹਾਂਜੀ?
ਕਿਆ ਹਿਸਾਬ ਕਿਤਾਬ ਆ ਤੁਹਾਡਾ ਵੀ ਕਿੰਨੇ ਦੀ ਪੈਂਦੀ ਫਿਰ ਇਹ?
ये मेडिसिन?
ਹਾਂ, ਦਵਾ ਵਿੱਚੇ ਦਵਾਈ, ਵਿੱਚੇ ਤੁਹਾਡੀ ਲੇਬਰ।
ਉਹ ਤਾਂ ਉਹਨਾਂ ਨੂੰ ਹੀ ਪਤਾ ਜੀ।
ਅੱਛਾ, ਜਿਹੜੇ ਠੀਕ ਹੈ, ਜਿਹਨਾਂ ਨੇ ਕਰਿਆ ਫਿਰ ਉਹਨਾਂ ਨੂੰ ਪਤਾ।
ਸੈਲਰੀ ਵਾਲੇ ਆ ਜੀ। ਹਾਂ।
ਠੀਕ ਹੈ।
ਮੈਨੂੰ ਤੁਹਾਡੀ ਮੋਟਰ ਹਵਾ ਲੈਂਦੀ ਲੱਗਦੀ ਆ ਉੱਥੇ। ਜਿੰਨਾ ਕੁ ਝੂਟਾ ਮਾਰਦੇ ਉਨਾ ਕੁ ਚੱਕ ਦਿੰਦੀ ਉਹ। ਜਿਹੜਾ ਉਹ ਥੋੜਾ
टाइट बांधा है वहाँ
ਹਾਂ,
ਸਿਲੰਡਰ ਹੈ, ਉਹਦੇ ਗੱਲ ਕਿਆ ਗੱਲਬਾਤ ਕਰਦੇ?
इससे स्प्रे होता है जी।
ਉਹਦੇ ਨਾਲ ਸਪਰੇਅ ਹੈ ਜੀ।
जैसे कोठी बनी होती है ना, वहाँ पर रहते हैं, टाइल वाइल लगी होती है ना, तो वहाँ पर हम मोरियाँ कर करके ना केमिकल इसमें से डालते हैं प्रेशर पंप।
ਹਾਂ
ਮਤਲਬ ਕਿ ਜਿੱਦਾਂ ਹੁਣ ਆਪਣੀ ਲੱਕੜ ਦੀ ਚੰਗਾਠ ਹੈ ਜੀ, ਇਹਨੂੰ ਸਿਉਂਕ ਲੱਗ ਜਾਂਦੀ ਆ।
ਹਾਂ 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 ਹਾਂ,
ਆਪਾਂ ਇੱਥੇ ਮਤਲਬ ਕਿ ਇਹ ਲਾ ਲਓ 5 ਤੋਂ 7 ਫੁੱਟ ਮਤਲਬ ਕਿ ਗਿੱਠ ਦੇ ਵਿੱਚ ਆਪਾਂ ਡਰਿੱਲਾਂ ਮਾਰਾਂਗੇ ਜੀ।
ਠੀਕ ਹੈ
ਡਰਿੱਲ ਮਾਰ ਕੇ ਫਿਰ ਉਹਦੇ ਅੰਦਰ ਦਵਾਈ ਜਾਏਗੀ, ਜਿਹੜੀ ਆਪਣੀ ਜ਼ਮੀਨ ਥਾਣੀ ਉਹ ਖਤਮ, ਮਤਲਬ ਕਿ ਰੁਕਦੀ ਆ, ਸਿਉਂਕ ਕਦੇ ਮਰਦੀ ਨਹੀਂ ਹੁੰਦੀ ਜੀ।
ਠੀਕ ਹੈ। ਮਰਦੀ ਨਹੀਂ।
ਹਾਂ,
ਜਿਹੜੇ ਆਹ ਸਾਈਡਾਂ ਤੁਸੀਂ ਪੱਟੇ 'ਚ ਪੈਪ ਪਾਉਂਗੇ,
ਫਿਰ ਹਾਂ, ਇਹ ਸਾਈਡਾਂ ਤੇ ਪਾਈਪ ਆਏਗੀ ਜੀ।
हाँ जी, इधर पाइप पड़ी है।
ਇਹਦੇ ਪੈਪ ਕਿਹੜਾ ਪਾਊਗਾ ਜਿਹੜਾ ਆਪਣਾ ਆਹ ਬਾਥਰੂਮਾਂ 'ਚ ਪੈਂਦਾ?
नहीं, फ्लेक्सिबल पाइप होती है जिससे कि वो थोड़ा, हाँ,
ਨਹੀਂ ਨਹੀਂ ਨਹੀਂ, ਮਤਲਬ ਕਿ ਛੇਦਾਂ ਵਾਲੀ ਨਾਰਮਲੀ ਪਾਈਪ ਹੀ ਹੁੰਦੀ ਹੈ ਜੀ ਉਹ।
ਅੱਛਾ,
ਮਤਲਬ ਕਿ ਜਿੱਦਾਂ ਆਪਾਂ ਰਬੜ ਦੀ ਪਾਈਪ ਕਹਿ ਲੈਂਦੇ ਨਾ ਇੱਕ, ਜਿਹੜੇ
रबड़ भी है, रबड़ भी है।
ਹਾਂ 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 ਹਾਂ।
ਕੱਪੜੇ ਵਾਂਗੂ ਹੁੰਦੀ ਆ, ਉਹ ਬਸ ਉਹੀ ਚੀਜ਼ ਹੋਏਗੀ ਜਦ ਤੁਹਾਡੇ ਇੱਕ ਪਲੱਗ ਲੱਗ ਜਾਣਗੇ।
ਇੱਕ ਜਿੱਕਣਾ ਇਹਨਾਂ ਨਾ ਪੈਪ ਉੱਪਰ ਪਾਈ ਆ, ਜੇ ਉਹ ਕੱਢੀ ਵੀ ਨਾ ਤਾਰਾਂ ਤੂਰਾਂ ਕੱਢਣ ਨੂੰ ਪਾਉਂਦੇ ਇੱਕ ਹਲਕੀ ਜਿਹੀ ਪੈਪ ਉਹੀ।
ਨਹੀਂ ਨਹੀਂ
नहीं, वो नहीं होती, वो
ਹਾਂ,
ਜੀ, ਇਹ ਨਹੀਂ ਹੈ ਜੀ।
नहीं होती है।
ਅੱਛਾ ਅੱਛਾ, ਠੀਕ ਹੈ
फ्लेक्सिबल पाइप होती है, उसमें बारीक बारीक होल होता है ना, जब प्रेशर से हम केमिकल चलाते हैं ना तो फुहारा मारता है वो।
ਠੀਕ ਹੈ।
हाँ जी। बेटर मिलता है यार, हवा ले रही हूँ आप।
ਹਵਾ ਲੈ ਰਹੀ ਤੁਹਾਡੀ ਮੋਟਰ ਨਾ, ਖੋਲ ਕੇ ਦੇਖ ਲਓ ਇੱਕ ਵਾਰ ਉਹਨੂੰ, ਨਹੀਂ ਤਾਂ ਬਹੁਤ ਪ੍ਰੈਸ਼ਰ ਦਾ ਪਾਣੀ ਆਉਂਦਾ।
रुक जाओ रुक जाओ।
ਚੱਲ ਵੀ
ਆਏਗਾ ਕਿਉਂਕਿ ਮੋਟਰ ਉਹਨੇ ਚਲਾਈ ਹੈ ਜੇ।
ਨਹੀਂ ਬਾਈ, ਸਪਰੇ ਆ ਜੇ ਹੱਥ ਗੱਲ ਚੱਲਦਾ ਇਹ,
ਇਹ ਹੱਥ ਗੈਲ ਚੱਲਦੀ ਹੈ ਜੀ।
हाँ जी, हाँ जी,
ਹੱਥ ਗੱਲ ਬੰਦਾ ਗੇੜੂਗਾ।
ਮਤਲਬ ਕਿ ਪਹਿਲਾਂ ਇਹਨੂੰ ਪੰਪ ਦੇਣਾ ਪੈਂਦਾ ਜੀ ਐਂ ਕਰਕੇ ਕਿ ਪ੍ਰੈਸ਼ਰ ਬਣ ਜੇ ਫਿਰ।
ਹਾਂ, ਅੱਛਾ ਅੱਛਾ, ਸਟੋਪ ਵਾਲਾ ਕੰਮ ਹੈ ਫਿਰ ਇਹ।
ਹਾਂਜੀ, ਆ ਲਓ।
ਠੀਕ ਹੈ, ਸਟੋਪ ਵਾਲਾ ਕੰਮ ਆ, ਹਵਾ ਭਰ ਜਾਂਦੀ ਇਹਦੇ 'ਚ।
ਹਾਂਜੀ,
ਠੀਕ ਹੈ, ਵਾਹ ਵੀ ਵਾਹ। ਇਹ ਸਾਡੇ ਇੱਧਰ ਪਹਿਲੀ ਵਾਰ ਹੋਣ ਲੱਗਿਆ ਕੰਮ ਆਹ।
हाँ जी, ठंड में पहली बार इधर हुआ।
ਹਾਂ,
ਇਹ ਸ਼ਹਿਰਾਂ 'ਚ ਜ਼ਿਆਦਾ ਚੱਲਦਾ ਜੀ, ਕਿਉਂਕਿ ਇੱਥੇ ਤਾਂ ਚਲੋ ਹੁਣ ਪਿੰਡਾਂ 'ਚ ਮਕਾਨ ਜਲਦੀ ਕਿਤੇ ਬਣਦੇ ਨਹੀਂ ਨਵੇਂ।
नहीं पता भी नहीं।
ਨਹੀਂ ਹੈ ਚੀਜ਼ ਹੈਗੀ। ਹੁਣ ਸਾਡੇ ਜੇਕਰ ਮੇਰੇ ਗਰਿੱਲਾਂ ਉਹ ਲੱਗਿਆ ਵਿੱਚ ਚਗਾਠਾਂ, ਉਹਦੇ ਵਿੱਚ ਗਲੀਆਂ ਕੱਢੀਆਂ ਵੀਆਂ, ਸਿਉਂਕ ਨਹੀਂ ਕੱਢੀਆਂ।
हाँ जी, हाँ जी, हाँ जी।
ਮੈਂ ਚਿੱਟਾ ਚਿੱਟਾ ਜਿਹੜੇ ਮਸਾਲਾ ਕੱਢਦੇ, ਇੱਕ ਦੋ ਚਗਾਠਾਂ ਦੇ ਵਿੱਚ ਹੈਗੀਆਂ। ਦਵਾਈ ਚਾਹੀਦੀ ਹੈ ਪੈਣੀ ਉਹਨਾਂ 'ਚ।
हाँ, ये तो नहीं है।
ਮਤਲਬ ਕਿ ਖੇਤੀ ਜ਼ਮੀਨ 'ਚ ਹੁੰਦੀ ਹੈ ਜੀ ਸਿਉਂਕ ਜ਼ਿਆਦਾ।
ਹਾਂ, ਠੀਕ ਹੈ।
ਜਿਹੜਾ ਆਪਾਂ ਹੁਣ ਖੇਤ ਆ, ਆਪਾਂ ਖੇਤਾਂ ਦੇ ਵਿੱਚ ਇੱਕ ਕੋਠੀ ਬਣਾ ਲੈਂਦੇ ਆ, ਜੇ ਉੱਥੇ ਲੱਕੜ ਦਾ ਕੰਮ ਕਰਾਵਾਂਗੇ ਉਹ ਸਿਉਂਕ ਰਹੇਗੀ ਰਹੇਗੀ ਜੀ।
ਹੂੰ, ਹਾਂ ਹਾਂ, ਰਹੇਗੀ ਗੱਲ, ਠੀਕ ਹੈ ਤੁਹਾਡੀ।
ਕਿਉਂਕਿ ਆਪਾਂ ਅੱਜ ਦੇ ਟਾਈਮ 'ਚ ਹੁਣ ਕਿਹੜਾ ਜੇ ਕਿਹਾ ਜਾਵੇ ਕਿਹੜਾ ਆਪਾਂ ਉੱਥੇ।
ਹਾਂ, ਅੱਛਾ, ਜਿਹੜਾ ਉਹ ਪੈਪ ਆ ਹੁਣ ਤੁਸੀਂ ਪਾਉਣਾ ਉਹ ਪੈਪ ਸਾਈਡਾਂ ਲਿਆਂ?
ਹਾਂਜੀ, ਇਹ ਕੱਲ ਨੂੰ ਪਏਗਾ ਜੀ।
ਅੱਛਾ, ਲਿਆਂਦਾ ਨਹੀਂ ਹਲੇ।
ਨਹੀਂ, ਉਹ ਤਾਂ ਅੱਜ ਸਿਰਫ ਇਹ ਹੈ ਕਿ ਇਹ 'ਚ ਹੋਲ ਕਰਕੇ ਜਿਹੜੀ ਥੱਲੇ ਸਿਉਂਕ ਮਾੜੀ ਮੋਟੀ ਹੋਊਗੀ ਉਹ ਚ ਰੁਕ ਜੂਗੀ।
ਹੂੰ, ਇਹ ਹੋਲ ਕਿੰਨਾ ਕਰਿਆ ਤੁਸੀਂ ਥੱਲੇ ਨੂੰ?
ये 1 फीट है ये।
ਹੋਲ ਆਪਣਾ।
1 ਫੁੱਟ।
हाँ जी।
ਠੀਕ ਹੈ। ਚੱਲ ਪਿਆ ਪਾਣੀ ਹੁਣ?
ਹਾਂਜੀ ਹਾਂਜੀ, ਹੁਣ ਤਾਂ ਪੂਰੇ ਪ੍ਰੈਸ ਨਾਲ।
ਹੂੰ, ਮੈਂ ਭਰ ਜਾਣੇ ਅੰਦਰ। ਇਹ ਕਮਰੇ 'ਚ ਪੈ ਗਿਆ ਤੁਹਾਡਾ ਹੈ?
ਲਓ ਬਾਈ, ਇਹਦੇ 'ਚ ਪਾਤਾ ਇਹਨਾਂ ਨੇ, ਬਾਕੀ ਇਹ ਹੋਲ ਭਰ ਕੇ ਦੁਬਾਰੇ। ਤੇ ਫਿਰ ਉੱਪਰ ਡੋਲ ਤੱਕ ਕਿੱਕਣਾ ਕਰਿਆ?
हाँ जी।
ਇਹਨਾਂ ਗਲੀਆਂ ਦੇ ਵਿੱਚ ਪਾ ਕੇ ਬਾਕੀ ਉੱਪਰ ਗੇਰਿਆ, ਸਪਰੇਅ ਕਰੀ।
हाँ, ऊपर ऊपर घेर दिया ना, बंद हो गया।
ਮਤਲਬ ਕਿ ਇਦਾਂ ਹੀ ਪਾਈ ਜਾਈਦੇ ਵੀ ਹੁਣ ਜਿੱਦਾਂ ਇਹ ਛੇਕ ਬੰਦ ਹੋਇਆ।
ਹਾਂ ਹਾਂ, ਬੰਦ ਹੋ ਗਏ।
ਆ ਦੇਖੋ, ਆ ਛੇਕ ਬੰਦ ਹੋ ਗਏ, ਕੁਛ ਰਹਿ ਜਾਂਦੇ ਆ।
ਮੈਂ ਉਹੀ ਕਹੇ ਬੰਦ ਹੋ ਗਏ ਛੇਕ।
ਹਾਂ, ਇਹ ਬੰਦ ਹੋਣ ਕਿਉਂਕਿ ਜੇ ਮਿੱਟੀ ਦੇ ਉੱਪਰ ਪਾਵਾਂਗੇ, ਮਿੱਟੀ ਦੇ ਉੱਪਰ ਆਈ ਜਾਣੀ ਹੈ ਜੀ।
ਆ ਜਾਣੀ ਹੈ।
ਇਹ ਤਾਂ ਪਾਣੀ ਹੋਆ।
ਉਹ ਬਾਈ ਇਹ ਕੱਢਿਆ ਛੇਕ ਇਹਨਾਂ ਨੇ ਵੀ ਪੈਪ ਪੈਣਾ ਕੱਲ ਨੂੰ।
ਇੱਥੇ ਨਹੀਂ ਹੋਏਗਾ ਜੀ ਛੇਕ, ਇੱਥੇ ਗੜਕਾ ਪਿਆ ਹੋਇਆ।
ਇਹਦੇ 'ਚ ਨਹੀਂ ਹੈਗਾ ਹਨਾ, ਗਟਕਾ ਪਿਆ ਵਾ। ਇਹਦੇ ਸਾਈਡਾਂ ਪੈ ਗਿਆ ਜਾਨੀ, ਜਿੱਥੇ ਜਿੱਥੇ ਖਾਲੀ ਦਾ ਉੱਥੇ ਪਾਤਾ।
हाँ, साइड में कर दिया जी ना।
ਨਹੀਂ, ਵੈਸੇ ਉੱਪਰ ਵੀ ਪਾਤਾ ਜੀ ਗੜਕੇ ਦੇ, ਕਿਉਂਕਿ ਮਿੱਟੀ ਨੇ ਤਾਂ ਲੈਣਾ ਤਾਂ ਮਿੱਟੀ ਨਹੀਂ ਆ।
ਠੀਕ ਹੈ। ਹਾਂਜੀ ਹਾਂਜੀ, ਇਹ ਤਾਂ ਹੈਗਾ। ਦੇਖਦੇ ਆ ਬਾਈ, ਇਹ ਕੋਠੀ 'ਚ ਸਾਰਾ ਕੰਮ ਨਵਾਂ ਹੋਇਆ। ਇੱਕ ਤਾਂ ਇੱਟ ਵੀ ਨਵੀਂ ਲੱਗੀ ਆ ਉਰੇ, ਇਹ ਸਾਡੇ ਪਿੰਡ 'ਚ ਕਦੇ ਲੱਗੀ ਨਹੀਂ ਇੱਟ ਜੀ। ਹੈਂ,
ਹੁਣ ਚੱਲਦੀ ਇਹੀ ਹੈ ਇੱਕ।
ਇਹ ਸਾਡੇ ਨਾਲ ਉਰੇ ਸਲਾਬ ਹੈ, ਸਲਾਬ ਕਰਕੇ ਦੇਖਿਆ ਹੁਣ ਇਹ ਦੇਖਦੇ ਅਸੀਂ।
आसपास में एरिया खाली हो तो सैलाब हो जाता है ना, वैसे भी इसे वो ओपन एरिया सामने फ्रंट पे है, ठीक है।
ਹਾਂ,
फिर वहाँ जहाँ मोर्चे हो, दीवार पर अगर पानी पड़ेगा या पाइप दूर जाती है तो।
ਰੰਗ ਖੜਦਾ ਹੀ ਨਹੀਂ, ਜਿੰਨਾ ਮਹਿੰਗਾ ਮਰਜ਼ੀ ਕਰਾ ਲੈ, ਰੰਗ ਜਦੇ ਥੱਲੇ ਖਰਾਬ ਹੋ ਜਾਂਦਾ।
ਉਹ ਤਾਂ ਵੀ ਹੈ ਜੀ, ਕਿਉਂਕਿ ਜੇ ਤੁਸੀਂ ਬੰਦ ਰੱਖੋਗੇ ਨਾ, ਉਹ ਸਲਾਬ ਆਏਗੀ ਹੈ ਜੀ, ਮੋਇਸਚਰ ਬਣ ਜਾਂਦਾ ਉਹਦਾ।
ਉਹੀ ਤਾਂ ਹੈ। ਹੁਣ ਇਹ ਇੱਟ ਤੇ ਕਹਿੰਦੇ ਵੀ ਸਲਾਬ ਨਹੀਂ ਆਉਂਦੀ, ਪਰ ਇਹਨੂੰ ਦੇਖਿਆ ਪਾਣੀ 'ਚ ਰੱਖ ਕੇ ਪਾਣੀ ਪੀਂਦੀ ਹੈ ਇਹ, ਜਿੱਥੇ ਪਾਣੀ ਦੇ ਪੀ ਕੇ ਸਲਾਬ
पानी।
ਐ ਤਾਂ ਸੀਮੈਂਟ ਹੈ ਜੀ ਇਹ।
ਹੋਣਾ ਹੈ ਤਾਂ ਸੀਮਟ ਹੈ। ਬਾਕੀ ਦੇਖਦੇ ਆ ਬਾਈ, ਲੱਗ ਜੂਗਾ ਪਤਾ ਹੁਣ ਕਿਵੇਂ ਹੈ।
ਆ ਲੈ।
ਕਿੱਥੇ ਰਹਿੰਦੇ ਤੁਸੀਂ, ਰੋਪੜ ਕਿ ਚੰਡੀਗੜ੍ਹ?
ਚੰਡੀਗੜ੍ਹ ਜੀ।
ਚੰਡੀਗੜ੍ਹ ਹੈ, ਠੀਕ ਹੈ। ਲਓ ਭਾਈ, ਆਹ ਘੋਲਿਆ ਵਾ, ਢੋਲ ਪਾਉਣਾ ਇਹਨਾਂ ਪੂਰਾ।
ਲੋ ਭਾਈ, ਹਟਾਤਾ ਕੰਮ ਸਾਰਾ ਹੀ। ਚਲੋ, ਆਪਣਾ ਆਪਣਾ ਕੰਮ ਦਾ ਬਾਈ ਤਜਰਬਾ ਸਾਰਿਆਂ ਨੂੰ। ਕਿਉਂ ਪੀਓਪੀ ਕਰਕੇ ਗਏ ਤੇ ਬੰਦੇ ਨੇ, ਇਹਨੂੰ ਆਪਣਾ ਤਜਰਬਾ ਦਾ ਅਲੱਗ ਸਾਰਾ। ਇਲੈਕਟ੍ਰੀਸ਼ਨ ਦਾ ਆਪਣਾ, ਉਹ ਤਾਂ ਇਹਨਾਂ ਦਾ ਆਪਣਾ ਉਹ ਹੈ, ਰਾਜ ਮਿਸਤਰੀ ਆਪਣਾ, ਕੱਲਾ ਕੱਲਿਆਂ ਦਾ ਉਹ ਹੈ। ਪਰ ਇੱਥੇ ਇਹ ਹੈ ਵੀ ਹਰੇਕ ਤਜਰਬਾ ਉਰੇ ਨਵਾਂ, ਇੱਟ ਤੇ ਲੈ ਕੇ ਇੱਟ ਵੀ ਵਧੀਆ ਚਲਾਈ ਹੈ। ਬਾਕੀ ਸਾਰਾ ਪਤਾ ਲੱਗ ਜੂਗਾ ਹੁਣ ਸਲਾਬ ਦਾ, ਰੰਗ ਰੁੰਗ ਹੋਏ ਤੇ ਪਤਾ ਲੱਗੂ ਅਸਲੀ ਵੀ ਕਿਵੇਂ ਦਾ ਹੈਗਾ। ਚਲੋ ਠੀਕ ਹੈ, ਬਾਕੀ ਵੱਢਦੇ ਕੱਖ ਕੰਡਾ ਅੱਜ ਜਾ ਕੇ ਹੁਣ ਆਪਾਂ। ਲੋ ਬਾਈ, ਆਇਆ ਫੀਡ ਚੱਕਣ, ਫੀਡ ਵਾਲੇ ਨੇ ਕਰਤਾ ਅੱਜ ਕੰਮ ਖਰਾਬ, 3-4 ਦਿਨ ਹੋ ਗਏ ਫੀਡ ਨਹੀਂ ਤੀ ਮਿਲੀ, ਹੁਣ ਅੱਜ ਆਈ ਹੈ। ਵੀ ਫੀਡ ਜੇ ਬਦਲਦੇ ਆਪਾਂ ਡੰਗਰ ਦੀ, ਫੇਰ ਵੀ ਔਖਾ ਹੋ ਜਾਂਦਾ, ਫੇਰ ਵੀ ਦੁੱਧ ਘਟਦਾ, ਪਰ ਦੁੱਧ ਤਾਂ ਉਦੋਂ ਦੂਏ ਪਾਸੇ ਨੂੰ ਘਟਾਤਾ ਹੋਣਾ ਕਿ 4 ਦਿਨ ਪਈ ਓ ਨਹੀਂ ਹੈਗੀ, ਖਲੇ ਚੱਲਦੀ ਤੀ ਕੱਲੀ, ਖਲ ਹੈਗੀ ਆਪਣੇ ਕੋਲ, ਕਹਿੰਦਾ ਵੀ ਖਲ ਗੱਲ ਸਰੀ ਗਿਆ। ਵੀ ਜਿਹੜੀ ਇਹ ਗੋਲੀ ਵਾਲੀ ਆਪਣਾ ਫੀਡ ਵੀ ਪਾਉਂਦੇ ਗੱਲ, ਇਹ 8000 ਹੈ, ਆਪਾਂ ਪਾਉਂਦੇ 5000, ਆਹ ਵੀ 8000 ਆ, ਪੰਜ ਇੱਥੇ ਪਿਆ ਹੋਣਾ ਕਿਤੇ ਥੱਲਾ, ਉਹ ਪਿਆ ਹਰੇ ਰੰਗ ਦਾ। ਆਹ ਪਿਆ ਜੀ। ਵੀ ਚਲੋ ਗੱਡੀ ਲੇਟ ਹੋ ਗਈ, ਇਹਦੇ ਕੋਲ ਕਹਿੰਦਾ ਤਾਂ ਆ ਜਾਣੀ, ਆ ਜਾਣੀ। ਬਾਕੀ ਕਿੱਧਰ ਹੈ ਭਾਈ ਸ਼ੁਭ ਮੋਹਨ ਹਰਬਲ ਪਸ਼ੂ ਖੁਰਾਕ, ਕਈ ਕਿਸਮ ਦੀ ਹੈਗੀ ਹੈ। ਅੱਜ ਤਕਰੀਬਨ 4 ਦਿਨ ਹੋ ਗਏ ਗੰਗਾ ਸਾਗਰ ਪਾਉਂਦੇ ਜੀ ਆਪਾਂ ਪਹਿਲਾਂ ਤੇ। ਇੱਕ ਫੀਡ ਜਿਹੜੀ ਲੱਗ ਜਾਂਦੀ ਡੰਗਰ ਨੂੰ, ਉਹਦੇ ਉੱਪਰ ਟਿਕ ਜਾਂਦਾ ਡੰਗਰ। ਬਾਕੀ ਜੇ ਆਪਾਂ ਬਦਲਦੇ ਆ ਫੀਡ, ਫਿਰ ਦੁੱਧ ਘਟਦਾ। ਬਾਕੀ ਫੀਡਾਂ ਤਾਂ ਸਾਰੀਆਂ ਪਾ ਲੀਆਂ। ਹੁਣ ਇਹਨਾਂ ਦੀਆਂ ਇਹਨਾਂ ਨੇ ਛੱਡਤੀਆਂ ਫੈਕਟਰੀਆਂ ਜਿਹੀਆਂ, ਹੋਰ ਆ ਗਈਆਂ ਨਵੀਆਂ ਨਵੀਆਂ, ਗਾਹਾਂ ਦੇ ਗਾਹਾਂ ਚੱਲੀ ਜਾਂਦਾ ਕੰਮ। ਉੱਧਰ ਚੱਕੀ ਦਾ ਕੰਮ ਵੀ ਸੋਹਣਾ ਚੱਲਦਾ ਇਹਨਾਂ ਦਾ। ਉਹ ਮੋਟਰ ਹੀ ਜਾਨ ਮਾਲ ਦੀ ਦਿਖਦੀ। ਧੁੰਦ ਲੱਗ ਗਈ ਆਉਣ। ਵੀ ਪਹਿਲਾਂ ਦੇਖ ਲਓ 2-2:30 ਕੁ ਵਜੇ ਮੌਸਮ ਕਿਹੋ ਜਿਹਾ ਲੱਗਦਾ ਤਾ, ਉਹਦੇ ਪਹਿਲਾਂ ਸਵੇਰੇ ਧੁੱਪ ਨਿਕਲੀ ਹੋਈ ਤੀ, ਰੰਗ ਬਦਲਦਾ ਜਾਂਦਾ। ਹੁਣ ਧੁੰਦ ਆ ਗਈ, ਮੀਂਹ ਮੂੰਹ ਦਾ ਤਾਂ ਚਾਂਸ ਲੱਗਦਾ ਨਹੀਂ ਹੈਗਾ। ਪਹਿਲਾਂ ਐਂ ਲੱਗਦਾ ਕਿ ਨਾ ਬੱਦਲ ਆ ਜਾਣਾ, ਹਵਾ ਚੱਲਦੀ ਤੇ ਹਵਾ ਤਾਂ ਪਹਿਲਾਂ ਹੁਣ ਵੀ ਚੱਲਦੀ ਹੈ।